ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਨਵਰਾਤਰਿਆਂ ਲਈ ਸਪੈਸ਼ਲ ਸਾਬੂਦਾਣੇ ਦੀ ਖਿਚੜੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਖਿਚੜੀ ਤੁਸੀਂ ਸਪੈਸ਼ਲ ਵਰਤ ਲਈ ਵੀ ਬਣਾ ਕੇ ਖਾ ਸਕਦੇ ਹੋ, ਜੇਕਰ ਤੁਸੀਂ ਨਵਰਾਤਰਿਆਂ ਦੇ ਵਰਤ ਰੱਖਦੇ ਹੋ। ਇੱਧਰ ਸਾਬੂਦਾਨਾ ਖਿਚੜੀ ਬਣਾਉਣ ਲਈ ਮੈਂ ਸਾਬੂਦਾਣੇ ਨੂੰ ਪਹਿਲਾਂ ਹੀ ਭਿਉਂ ਕੇ ਰੱਖ ਦਿੱਤਾ ਸੀ, 2 ਘੰਟੇ ਹੋ ਗਏ ਸੀ। ਮੈਂ ਇਸ ਨੂੰ ਕੋਸੇ ਜਿਹੇ ਪਾਣੀ ਵਿੱਚ ਭਿਉਂਤਾ ਸੀ, ਇਹ ਚੰਗੀ ਤਰ੍ਹਾਂ ਸੌਫਟ ਵੀ ਹੋ ਗਿਆ। ਤੁਸੀਂ ਆਪਣੇ ਹਿਸਾਬ ਨਾਲ ਸਾਬੂਦਾਨਾ ਲੈ ਸਕਦੇ ਹੋ। ਮੈਂ ਇੱਕ ਕੌਲੀ ਸਾਬੂਦਾਨੇ ਦੀ ਲਈ ਸੀ, ਤੁਸੀਂ ਕੋਈ ਵੀ ਸਾਬੂਦਾਨਾ ਲੈ ਸਕਦੇ ਹੋ। ਸਾਬੂਦਾਨਾ ਤਿੰਨ ਤਰ੍ਹਾਂ ਦਾ ਆਉਂਦਾ ਹੈ, ਇੱਕ ਨਾਰਮਲ, ਇੱਕ ਮੀਡੀਅਮ ਤੇ ਇੱਕ ਥੋੜ੍ਹਾ ਜਿਹਾ ਵੱਡਾ। ਹੁਣ ਇੱਧਰ ਸਾਬੂਦਾਨੇ ਦੀ ਖਿਚੜੀ ਲਈ ਮੈਂ ਕੁਝ ਆਲੂਆਂ ਨੂੰ ਕੱਟ ਕੇ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ। ਦੋ ਹਰੀਆਂ ਮਿਰਚਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ, ਥੋੜ੍ਹੇ ਜਿਹੇ ਮੈਂ ਕਾਜੂਆਂ ਨੂੰ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਕਾਜੂਆਂ ਦੀ ਜਗ੍ਹਾ 'ਤੇ ਭੁੱਜੀ ਹੋਈ ਮੂੰਗਫਲੀ ਦੇ ਦਾਣੇ ਵੀ ਲੈ ਸਕਦੇ ਹੋ। ਥੋੜ੍ਹਾ ਜਿਹਾ ਮੈਂ ਫਰੈਸ਼ ਕੜ੍ਹੀ ਪੱਤਾ ਲੈ ਲਿਆ ਸੀ, ਇਸ ਨੂੰ ਮੈਂ ਥੋੜ੍ਹਾ ਜਿਹਾ ਸੁਕਾ ਲਿਆ ਸੀ। ਹੁਣ ਮੈਂ ਇੱਧਰ ਗੈਸ 'ਤੇ ਕੜਾਹੀ ਰੱਖ ਲਈ, ਇਸ ਵਿੱਚ ਇੱਕ ਵੱਡਾ ਚਮਚ ਰਿਫਾਈਨਡ ਆਇਲ ਦਾ ਪਾਵਾਂਗੇ। ਤੁਸੀਂ ਕੋਈ ਵੀ ਵਰਤ ਲਈ ਸਪੈਸ਼ਲ ਕੁਕਿੰਗ ਆਇਲ ਲੈ ਸਕਦੇ ਹੋ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਤੁਸੀਂ ਇਸ ਵਿੱਚ ਰਾਈ ਵੀ ਐਡ ਕਰ ਸਕਦੇ ਹੋ, ਉਸ ਨਾਲ ਵੀ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ ਸਾਬੂਦਾਣੇ ਦਾ। ਹੁਣ ਜੀਰੇ ਨੂੰ ਮੈਂ ਥੋੜ੍ਹਾ ਜਿਹਾ ਭੁੰਨ ਲਿਆ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਆਲੂ ਪਾ ਦੇਵਾਂਗੇ। ਮੈਂ ਦੋ ਮੀਡੀਅਮ ਸਾਈਜ਼ ਦੇ ਆਲੂ ਲਏ ਸੀ, ਤੁਸੀਂ ਆਲੂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਹੁਣ ਆਲੂਆਂ ਨੂੰ ਥੋੜ੍ਹਾ ਜਿਹਾ ਕ੍ਰਿਸਪੀ ਕਰ ਲਵਾਂਗੇ। ਆਲੂਆਂ 'ਤੇ ਬਹੁਤ ਹੀ ਵਧੀਆ ਲਾਈਟ ਗੋਲਡਨ ਜਿਹਾ ਕਲਰ ਆ ਗਿਆ। ਹੁਣ ਇਸ ਵਿੱਚ ਕਾਜੂ, ਹਰੀ ਮਿਰਚ ਤੇ ਕੜ੍ਹੀ ਪੱਤਾ ਐਡ ਕਰ ਦੇਵਾਂਗੇ। ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ ਸੀ, ਕਿਉਂਕਿ ਕੜ੍ਹੀ ਪੱਤਾ ਪਾਉਣ ਸਮੇਂ ਤੇਲ ਥੋੜ੍ਹਾ ਜਿਹਾ ਉਛਲਦਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਭੁੰਨ ਲਵਾਂਗੇ ਤਾਂ ਜੋ ਥੋੜ੍ਹਾ ਜਿਹਾ ਕਾਜੂਆਂ 'ਤੇ ਸੁਨਹਿਰੀ ਜਿਹਾ ਕਲਰ ਆ ਜਾਵੇ। ਹੁਣ ਮੈਂ 2 ਕੁ ਮਿੰਟ ਲਈ ਇਹਨਾਂ ਨੂੰ ਭੁੰਨ ਲਿਆ, ਕਾਜੂਆਂ 'ਤੇ ਬਹੁਤ ਹੀ ਵਧੀਆ ਕਲਰ ਆ ਗਿਆ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਮੈਂ ਸੇਂਧਾ ਨਮਕ ਲੈ ਰਹੀ ਹਾਂ, ਤੁਸੀਂ ਜੇਕਰ ਵਰਤ ਲਈ ਬਣਾ ਰਹੇ ਹੋ ਤਾਂ ਸੇਂਧਾ ਨਮਕ ਪਾਇਓ, ਨਹੀਂ ਤੁਸੀਂ ਜੇਕਰ ਵੈਸੇ ਖਾਣੀ ਹੈ ਤਾਂ ਤੁਸੀਂ ਨਾਰਮਲ ਨਮਕ ਵੀ ਪਾ ਸਕਦੇ ਹੋ। ਹੁਣ ਇਸ ਵਿੱਚ ਮੈਂ ਸਵਾ ਕੁ ਚਮਚ ਨਮਕ ਦਾ ਐਡ ਕਰਿਆ। ਹੁਣ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਹਲਦੀ ਪਾਵਾਂਗੇ ਤੇ ਚਮਚ ਦਾ ਚੌਥਾ ਹਿੱਸਾ ਇਸ ਵਿੱਚ ਲਾਲ ਮਿਰਚ ਪਾਊਡਰ ਪਾਵਾਂਗੇ। ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਇਹਨਾਂ ਨੂੰ ਸਕਿੱਪ ਕਰ ਸਕਦੇ ਹੋ ਹਲਦੀ ਤੇ ਲਾਲ ਮਿਰਚ ਨੂੰ। ਹੁਣ ਇਸ ਵਿੱਚ ਸਾਬੂਦਾਨਾ ਪਾ ਦੇਵਾਂਗੇ। ਸਾਰਾ ਸਾਬੂਦਾਨਾ ਮੈਂ ਇਸ ਵਿੱਚ ਐਡ ਕਰ ਦਿੱਤਾ। ਹੁਣ ਹਲਕੇ ਹੱਥ ਨਾਲ ਇਸ ਨੂੰ ਮਸਾਲਿਆਂ ਨਾਲ ਮਿਲਾ ਲਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਹੈ। ਮੀਡੀਅਮ ਫਲੇਮ 'ਤੇ ਮੈਂ ਸਾਬੂਦਾਣੇ ਨੂੰ ਚੰਗੀ ਤਰ੍ਹਾਂ ਮਸਾਲਿਆਂ ਨਾਲ ਮਿਲਾ ਲਿਆ ਸੀ। ਮੇਰੇ ਕੋਲ ਥੋੜ੍ਹੀ ਜਿਹੀ ਕੜਾਹੀ ਥੋੜ੍ਹੀ ਜਿਹੀ ਹਲਕੇ ਤਲੀ ਵਾਲੀ ਆ, ਇਹ ਥੋੜ੍ਹਾ ਜਿਹਾ ਚਿਪਕ ਰਿਹਾ ਸੀ। ਤੁਸੀਂ ਕਿਸੇ ਵੀ ਇਸ ਨੂੰ ਨੌਨਸਟਿਕ ਜਾਂ ਭਾਰੀ ਕੜਾਹੀ ਵਿੱਚ ਬਣਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਮਸਾਲਿਆਂ ਨਾਲ 5-7 ਮਿੰਟ ਲਈ ਪਕਾ ਲਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੈ ਧਨੀਆ ਪਾ ਦੇਵਾਂਗੇ। ਸਾਬੂਦਾਨਾ ਖਿਚੜੀ ਬਣ ਕੇ ਆਪਣੀ ਤਿਆਰ ਹੈ। ਹੁਣ ਮੈਂ ਇਸ ਨੂੰ ਪਲੇਟ ਵਿੱਚ ਸਰਵ ਕਰ ਲਵਾਂਗੀ। ਬਹੁਤ ਹੀ ਵਧੀਆ ਸਾਬੂਦਾਨਾ ਖਿਚੜੀ ਬਣ ਕੇ ਤਿਆਰ ਹੋਈ ਸੀ। ਖਿਲੀ ਖਿਲੀ ਆਪਣੀ ਖਿਚੜੀ ਬਣ ਕੇ ਤਿਆਰ ਹੋਈ ਸੀ। ਤੁਸੀਂ ਇਸ ਨੂੰ ਵਰਤ ਲਈ ਵੀ ਸਪੈਸ਼ਲ ਬਣਾ ਸਕਦੇ ਹੋ। ਤੁਸੀਂ ਇਸ ਨੂੰ ਵੈਸੇ ਵੀ ਬਣਾ ਕੇ ਖਾ ਸਕਦੇ ਹੋ, ਜੇਕਰ ਤੁਹਾਡਾ ਕਦੇ ਮਨ ਕਰੇ ਖਿਚੜੀ ਖਾਣ ਨੂੰ ਸਾਬੂਦਾਨੇ ਦੀ। ਬਹੁਤ ਹੀ ਵਧੀਆ ਖਿਚੜੀ ਆਪਣੀ ਬਣ ਕੇ ਤਿਆਰ ਹੋਈ ਸੀ। ਜੇਕਰ ਤੁਹਾਨੂੰ ਮੇਰੀ ਸਾਬੂਦਾਨੇ ਦੀ ਖਿਚੜੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।